ਹੋ ਗਲ ਚੋਲਾ ਰੇਸ਼ਮ ਪਾ, ਬੱਧੀ ਦਸਤਾਰ, ਜੁੱਤੀ ਤਿਲਦਾਰ, ਬਣਾਉਂਦਾ ਟੌਰ ਦੱਸਣ ਲਈ ਜ਼ੋਰ। ਘੜੇ ਕਈ ਘੜਤਾਂ ਗੁਰੂ ਕਰ ਜਾਣਾ। ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ, ਕਰਨ ਵਖਾਲਾ ਦੱਸਣ ਲਈ ਸ਼ਾਨ ਮਤਾ ਅਭਿਮਾਨ। ਜੜੇ ਕਈ ਜੜਤਾਂ ਰੋਅਬ ਵਿਖਾਣਾ, ਉਹ ਕਹੇ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਹਿ ਕੇ ਚਰਨੀਂ ਪੈ ਕੇ ਮੰਨੂਗਾ ਹਾਰ ਕਰੂ ਸਤਿਕਾਰ। ਸੋਚੀ ਗੁਲਤਾਨ ਗੁਰੂ ਦਰ ਘੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ, ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ। ਹੋ ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼, ਫੱਬਣ ਪਏ ਆਸਣ ਤੇ ਗੁਰੂ ਦਸ਼ਮੇਸ਼ ਸ਼ਾਹੀ ਦਰਵੇਸ਼, ਮੱਥੇ ਤੇ ਢਲਕ ਨਿਰਾਲੀ, ਝਲਕ ਤੇਜ ਜਿਉਂ ਭਾਣ ਮਾਰਦੀ ਚਮਕਾਂ। ਸਿਰ ਕਲਗੀ ਸੋਹੰਦੀ ਪਈ, ਹੀਰਿਆਂ ਜੜੀ ਮੋਤੀਆਂ ਮੜ੍ਹੀ, ਨੈਣ ਮੈਂ ਮਸਤੀ ਅਗੰਮੀ ਹਸਤੀ, ਸੋਹਣ ਸੁਲਤਾਨ ਮਾਰਦੇ ਚਮਕਾਂ। ਉਹ ਜੋ ਚੰਨ ਪਰਿਵਾਰ ਵਿੱਚੋਂ ਨਿਰਾਲੀ ਸ਼ਾਨ, ਪਿਆਰ ਦੀ ਖਾਨ, ਹੰਕਾਰ ਦਾ ਚਿੱਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਿੱਧਾ ਹੋ ਤੁੱਕ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ, ਮਾਣ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁੱਕ ਗਿਆ।